ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਤਪ ਸਥਾਨ ਸੰਤ ਬਾਬਾ ਸੁੰਦਰ ਸਿੰਘ ਜੀ, ਨਗਰ ਲੋਹਟਬੱਦੀ। ਇੱਥੋਂ ਜਿਹੜੇ ਸੇਵਾਦਾਰ ਨੇ ਉਹ ਦਸਵੰਧ ਦੇ ਰੂਪ ਦੇ ਵਿੱਚ ਸਾਰੇ ਨਗਰ ਤੋਂ ਜਿਹੜੀ ਰਸਦ ਆ ਉਹ ਮਨੁੱਖਤਾ ਦੀ ਸੇਵਾ ਜਿਹੜੀ ਸੰਸਥਾ ਹਸਨਪੁਰ, ਜਿਹਨੂੰ ਕਿ ਮੁੱਖ ਸੇਵਾਦਾਰ ਜਿਹੜੇ ਗੁਰਪ੍ਰੀਤ ਸਿੰਘ ਮਿੰਟੂ ਚਲਾ ਰਹੇ ਨੇ, ਉਹਨਾਂ ਦੀ ਅਗਵਾਈ ਵਿੱਚ ਚੱਲ ਰਹੀ ਸੰਸਥਾ ਵਿੱਚ ਆਪਣਾ ਯੋਗਦਾਨ, ਬਣਦਾ ਯੋਗਦਾਨ ਨਗਰ ਵੱਲੋਂ ਆਏ ਮਹੀਨੇ ਪਾ ਕੇ ਆਉਂਦੇ ਨੇ। ਸੋ ਬੜਾ ਇਹ ਕਾਰਜ ਆ ਜਿਹੜਾ ਬਹੁਤ ਹੀ ਸ਼ਲਾਘਾਯੋਗ ਕਾਰਜ ਆ, ਤੇ ਜਿਹੜੇ ਇਸ ਹਿਸਾਬ ਦੇ ਨਾਲ ਜਿਵੇਂ ਲੋਹਟਬੱਦੀ ਵਾਲਿਆਂ ਨੂੰ ਤਾਂ ਖੂਨ ਦੇ ਵਿੱਚ ਹੀ ਸੇਵਾ ਮਿਲੀ ਆ, ਇਹ ਸੇਵਾ ਕਿਸੇ ਕਿਸੇ ਦੇ ਕਰਮਾਂ 'ਚ ਹੀ ਆਉਂਦੀ ਆ। ਤੇ ਨੌਜਵਾਨ ਕਾਫਲੇ ਰੂਪ ਵਿੱਚ ਇਹ ਜਾਂਦੇ ਨੇ, ਜਿਹਦੇ ਵਿੱਚ ਬਜ਼ੁਰਗ ਨੇ, ਨੌਜਵਾਨ ਨੇ, ਬੜੇ ਤਤਪਰ ਹੋ ਕੇ ਸੇਵਾ ਕਰਦੇ। ਸੋ ਇਹਨਾਂ ਦੀ ਸੇਵਾ ਨੂੰ ਮਹਾਰਾਜ ਫਲ ਲਾਵੇ ਤੇ ਕਾਫਲਾ ਦਿਨ ਬ ਦਿਨ ਵੱਧਦਾ ਜਾਵੇ। ਇਹ ਜਿਹੜਾ ਆਏ ਮਹੀਨੇ ਜਿੱਥੇ ਹਸਨਪੁਰ ਦੇ ਵਿੱਚ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ, ਉੱਥੇ ਮੈਡੀਕਲ ਕੈਂਪ ਲੱਗਦੇ ਨੇ। ਇਸ ਤੋਂ ਇਲਾਵਾ ਉੱਥੇ ਲੰਗਰ ਚੱਲਦੇ ਨੇ। ਲੋੜਵੰਦ ਪਰਿਵਾਰ ਜਿਹੜੀ ਉੱਥੇ ਮਦਦ ਹੁੰਦੀ ਹੈ, ਉਹਦੇ ਵਿੱਚ ਨਗਰ ਦਾ ਤਿਲ ਫੁੱਲ ਭੇਟਾ ਜਿਹੜਾ ਹੁੰਦੀ ਆ, ਉਹ ਸੇਵਾਦਾਰ ਆਪਣੇ ਰੂਪ ਦੇ ਵਿੱਚ ਲੈ ਕੇ ਜਾਂਦੇ ਨੇ। ਸੋ ਬੜਾ ਬੜਾ ਧੰਨਵਾਦ, ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਫਰਮਾਨ ਆ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਲੰਗਰ ਚਲਾਏ, ਤਾਂ ਉਹ ਲੰਗਰ ਦੀ ਪ੍ਰਥਾ ਸਿੱਖ ਧਰਮ ਦੇ ਵਿੱਚ ਅੱਜ ਵੀ ਜਿਹੜਾ ਸਿੱਖ ਧਰਮ ਨਾਲ ਸੰਬੰਧਿਤ ਆ, ਹਰੇਕ ਮਨੁੱਖ ਆਪਣੇ ਹਿਰਦੇ ਦੇ ਵਿੱਚ ਰੱਖਦਾ। ਉਸ ਦੇ ਤਹਿਤ ਪੰਜਾਬ ਦੀ ਧਰਤੀ ਤੇ ਵੱਖ-ਵੱਖ ਸੰਸਥਾਵਾਂ ਨੇ ਜਿਹੜੀਆਂ ਉਹ ਆਪਣੇ ਤੌਰ ਤੇ ਸੇਵਾ ਕਰ ਰਹੀਆਂ ਨੇ, ਮਨੁੱਖਤਾ ਦੀ ਸੇਵਾ। ਇਸ ਟਾਈਮ ਜਿਹੜੀ ਸਭ ਤੋਂ ਵੱਡੀ ਸੰਸਥਾ ਆਪਾਂ ਕਹਿ ਸਕਦੇ ਹਾਂ, ਜਿਹੜੀ ਕਿ ਚਰਚਾ ਦੇ ਵਿੱਚ ਆ, ਹਸਨਪੁਰ ਗੁਰਪ੍ਰੀਤ ਸਿੰਘ ਮਿੰਟੂ, ਜਿਹੜੇ ਕਿ ਨਿਰਸਵਾਰਥ ਜਿਹੜੀ ਸੇਵਾ ਨੇ ਉਹ ਕਰ ਰਹੇ ਨੇ। ਮਨੁੱਖਤਾ ਦੀ ਸੇਵਾ ਸੰਸਥਾ ਉਹਨਾਂ ਦੀ ਬਣੀ ਹੋਈ ਆ, ਜਿਹੜੇ ਕਿ ਬਹੁਤ ਵੱਡੀ ਸੇਵਾ ਨਿਰਸਵਾਰਥ ਕਰ ਰਹੇ ਨੇ। ਮਰੀਜ਼ਾਂ ਦਾ ਇਲਾਜ ਹੁੰਦਾ, ਬੇਘਰਿਆਂ ਨੂੰ ਘਰ ਮਿਲਦਾ ਤੇ ਜਿਹੜੇ ਭੁੱਖੇ ਆਪਾਂ ਕਹਿ ਸਕਦੇ ਹਾਂ ਬੇਸਹਾਰੇ ਨੂੰ ਸਹਾਰਾ ਮਿਲਦਾ। ਉਸ ਦੇ ਤਹਿਤ ਜਿਹੜੀਆਂ ਸੇਵਾਵਾਂ ਚੱਲਦੀਆਂ ਨੇ, ਨਗਰ ਲੋਹਟਬੱਦੀ ਤੋਂ ਜਿਹੜੇ ਸਾਡੇ ਸੇਵਾਦਾਰ ਨੇ, ਉਹਨਾਂ ਨੇ ਇੱਕ ਬਹੁਤ ਵਧੀਆ ਉਦਮ ਕੀਤਾ। ਪਿਛਲੇ ਸਮੇਂ ਦੌਰਾਨ ਉਹਨਾਂ ਨੇ ਇੱਕ ਛੋਟਾ ਜਿਹਾ ਕਾਫਲਾ ਸ਼ੁਰੂ ਕਰਿਆ ਸੀ, ਜਿਹੜਾ ਕਿ ਵੱਡਾ ਕਾਫਲੇ ਦਾ ਰੂਪ ਲੈ ਚੁੱਕਿਆ, ਜਿਸ ਦੇ ਤਹਿਤ ਪੰਦਰਾਂ ਦਿਨਾਂ ਬਾਅਦ ਲੋਹਟਬੱਦੀ ਤੋਂ ਜਿਹੜੇ ਸੇਵਾਦਾਰ ਨੇ, ਸਾਡੇ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਖੜੀਆਂ ਨੇ, ਉਹ ਸੇਵਾ ਲੈ ਕੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਤਾਇਆ ਜੀ ਦਰਸ਼ਨ ਸਿੰਘ ਜੀ ਮੰਡ, ਬਾਬਾ ਜੋਧ ਸਿੰਘ ਜੀ ਮੈਂਬਰ, ਹਰੀ ਸਿੰਘ ਜੀ, ਬਾਬਾ ਬੂਟਾ ਸਿੰਘ ਜੀ, ਹਰਦੇਵ ਸਿੰਘ ਜੀ ਮੰਡ, ਜੋ ਵੀ ਨੌਜਵਾਨ ਖੜੇ ਨੇ, ਗੁਰਜੰਟ ਸਿੰਘ, ਜਿਹੜੇ ਕਿ ਸਿਰਫ ਤੇਲ ਤੇ ਹੀ ਗੱਡੀ ਲੈ ਕੇ ਜਾਂਦੇ ਨੇ। ਸੇਵਾ ਸਾਰੀ ਦਿਹਾੜੀ ਤੋਂ ਸੇਵਾ ਕਰਨੀ ਹੈ ਇਹਨਾਂ ਨੇ। ਜਿਹੜੀਆਂ ਸੇਵਾਵਾਂ ਨੇ ਇਹਦੇ ਵਿੱਚ ਦੁੱਧ ਦੀ ਸੇਵਾ ਨਗਰ ਚੋਂ ਇਕੱਠੀ ਹੁੰਦੀ ਆ, ਬ੍ਰੈਡ ਹੋ ਗਏ, ਰਸ ਹੋ ਗਏ, ਜੋ ਵੀ ਪਾਣੀ ਹੋ ਗਿਆ, ਤੁਹਾਡੇ ਸਾਹਮਣੇ ਜਿਹੜੇ ਆ ਰਸਦ ਪਈ ਆ, ਇਹ ਨਿਰਸਵਾਰਥ ਆਪਣੇ ਤੌਰ ਤੇ ਇੱਕ ਸੇਵਾ ਤੌਰ ਲੈ ਕੇ ਜਾਂਦੇ ਨੇ। ਆਏ ਮਹੀਨੇ ਪੰਦਰਾਂ ਦਿਨਾਂ ਬਾਅਦ ਜਿਹੜੀ ਸੇਵਾ ਹੁੰਦੀ ਹੈ, ਇਹ ਇਕੱਠੀ ਕਰਕੇ ਲੈ ਕੇ ਜਾਂਦੇ ਨੇ। ਇਹ ਸੇਵਾ ਦੇ ਵਿੱਚ ਜਿਹੜਾ ਕੋਈ ਵੀ ਵੀਰ ਯੋਗਦਾਨ ਜਿਹੜਾ ਪਾ ਸਕਦਾ। ਜਿਹੜੀਆਂ ਪੱਕੀਆਂ ਸੇਵਾਵਾਂ ਚੱਲਦੀਆਂ ਨੇ, ਉਹਨਾਂ ਵਿੱਚ ਸਵਰਗੀ ਜਿਹੜਾ ਸਵਰਗਵਾਸੀ ਕੁਲਵੰਤ ਸਿੰਘ ਦਿਓਲ ਅਮਰੀਕਾ ਵਾਲੇ ਯੂ ਐਸ ਪਰਿਵਾਰ ਗਿਆਨੀ ਕੇ ਪਰਿਵਾਰ ਦੇ ਵਿੱਚੋਂ ਕਵੀਸ਼ਰਾਂ ਦਾ ਪਰਿਵਾਰ ਆ, ਉਹਨਾਂ ਦੀ ਸੇਵਾ ਪੱਕੀ ਚੱਲਦੀ ਆ ਕਿ ਸਾਡੀ ਸੇਵਾ ਜ਼ਰੂਰ ਲੈ ਕੇ ਜਾਇਆ ਕਰੋ। ਇਸ ਤੋਂ ਇਲਾਵਾ ਹੈਪੀ ਬੱਸੀਆਂ ਵਾਲੇ, ਉਹਨਾਂ ਦੀ ਸੇਵਾ ਵੀ ਪੱਕੇ ਤੌਰ ਤੇ ਆਉਂਦੀ ਆ। ਤੇ ਭਗਤਾਂ ਦਾ ਜਿਹੜਾ ਪਰਿਵਾਰ ਆ, ਉਹਨਾਂ ਸੋਨੂ ਭਗਤਾਂ ਦੀ, ਉਹਨਾਂ ਦੀ ਪੱਕੀ ਸੇਵਾ ਆਉਂਦੀ ਆ ਜੀ। ਇਸ ਤੋਂ ਇਲਾਵਾ ਜਿਹੜਾ ਸ਼ਿਆਮਾ ਕਰਿਆਨਾ ਸਟੋਰ ਆ, ਦਸ ਕਿਲੋ ਦੁੱਧ ਦੀ ਸੇਵਾ ਉਹ ਲੈਂਦੇ ਨੇ। ਜੋ ਵੀ ਵੀਰ ਸੇਵਾ ਕਰਨੀ ਚਾਹਵੇ, ਉਹ ਇੱਥੇ ਇਹਨਾਂ ਨਾਲ ਸੰਪਰਕ ਕਰ ਸਕਦਾ ਤੇ ਇਹਨਾਂ ਦੀ ਸੇਵਾ ਨੂੰ ਸਲਾਮ ਆ। ਤੇ ਗੁਰਪ੍ਰੀਤ ਮਿੰਟੂ ਮਨੁੱਖਤਾ ਦੀ ਸੇਵਾ ਸੰਸਥਾ ਦੇ ਵਿੱਚ ਇਹ ਸਾਰਾ ਜਿਹੜਾ ਰਸਦ ਆ ਉਹ ਜਾਂਦੀ ਆ। ਸੋ ਸੇਵਾਦਾਰਾਂ ਦੇ ਵੱਲੋਂ ਸਾਰੇ ਨਗਰ ਨੂੰ ਬੇਨਤੀ ਆ ਵੀ ਜਿਹੜਾ ਵੀ ਲੋੜਵੰਦ ਪਰਿਵਾਰ ਦੀ ਸੇਵਾ ਤਨੋਂ ਮਨੋਂ ਧਨੋਂ ਕਰਨਾ ਚਾਹਵੇ ਤਾਂ ਉਹ ਹਰ ਸਮੇਂ ਹਾਜ਼ਰ ਨੇ। ਸਮੁੱਚੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।